ਅੱਜ ਸਾਡੇ ਐਮਐਲਏ ਸਾਹਿਬ ਸਰਦਾਰ ਗੁਰਦੇਵ ਸਿੰਘ ਦੇਮਾਨ ਜੀ ਡੀਜੀਪੀ ਜੇਲ ਅਰुणਪਾਲ ਜੀ ਤੇ ਨਾਲ ਸਾਡੇ ਸਾਥੀ ਅਫਸਰਾਂ ਦੇ ਨਾਲ ਅਸੀਂ ਇੱਥੇ ਨਾਬਾ ਵਿਖੇ ਇੰਡੀਅਨ ਔਇਲ ਦੇ ਅਫਸਰਾਂ ਦੀ ਸਹਾਇਤਾ ਦੇ ਨਾਲ ਇੱਥੇ ਪੰਪ ਖੋਲ੍ਹਿਆ ਨਾਲ ਸਭ ਜੇਲ ਫਾਜ਼ਿਲਕਾ ਦੇ ਵਿੱਚ ਵੀ ਅੱਜ ਹੀ ਪੈਟਰੋਲ ਪੰਪ ਦੀ ਸ਼ੁਰੂਆਤ ਕੀਤੀ ਗਈ ਆ ਇਹਦੇ ਤੋਂ ਪਹਿਲਾਂ 6 ਜੇਲਾਂ ਦੇ ਵਿੱਚ ਅੱਗੇ ਵੀ ਪੈਟਰੋਲ ਪੰਪ ਚੱਲਦੇ ਆ ਤੇ ਇਹਨਾਂ ਜੇਲਾਂ ਜਿਹੜੀਆਂ ਅੱਜ ਹੁਣ ਇੱਥੋਂ ਪੈਟਰੋਲ ਪੰਪ ਚਾਲੂ ਹੋਣਾ ਹਰ ਜੇਲ੍ਹ ਤੋਂ ਘੱਟ ਤੋਂ ਘੱਟ 5 ਲੱਖ ਦਾ ਇਨਕਮ ਸੋਰਸ ਜਿਹੜੀ ਆਮਦਨ ਹੋਣੀ ਆ ਤੇ ਨਾਲ ਜਿਹੜੇ ਕੈਦੀ ਆ ਜਿਨ੍ਹਾਂ ਦਾ ਚੰਗਾ ਆਚਰਣ ਹੈ ਜਿਹੜੇ ਕੈਦੀ ਛੁੱਟੀ ਤੋਂ ਆਪਣੇ ਘਰਾਂ ਤੋਂ ਓਕੇ ਵਾਪਸ ਚੰਗੇ ਆਚਰਣ ਨਾਲ ਵਾਪਸ ਆ ਜਾਂਦੇ ਆ ਕੋਈ ਖਰਾਬੀ ਨਹੀਂ ਕਰਦੇ ਉਹਨਾਂ ਨੂੰ ਇਹਨਾਂ પેટ્રોલ ਪੰਪਾਂ ਤੇ ਕੰਮ ਕਰਨ ਦਾ ਮੌਕਾ ਦਿੱਤਾ ਜਾਂਦਾ ਉਹ ਕੈਦੀ ਨਾਲੇ ਤੇ ਇਥੋਂ ਤਨਖਾਹ ਲੈਂਦੇ ਆ ਤੇ ਨਾਲ ਖੁੱਲੇ ਆਮ ਦੁਨੀਆਦਾਰੀ ਦੇ ਵਿੱਚ ਵਿਚਰ ਸਕਦੇ ਆ ਤੇ ਇਹਨੂੰ ਵੇਖ ਕੇ ਜਿਹੜੇ ਦੂਜੇ ਕੈਦੀ ਆ ਜਿਹੜੇ ਗਲਤੀਆਂ ਕਰਦੇ ਆ ਉਹਨਾਂ ਨੂੰ ਵੀ 희ਦ ਮਿਲਦੀ ਵੀ ਜੇ ਅਸੀਂ ਆਤਰਨ ਚੰਗਾ ਰੱਖੀਏ ਤੇ ਅਸੀਂ ਵੀ ਪੈਟਰੋਲ ਪੰਪਾਂ ਤੇ ਬੇਕਰੀਆਂ ਤੇ ਜਾਂ ਕੋਈ ਕੱਪੜੇ ਸਿਉਣ ਤੇ ਜਾਂ ਕੋਈ ਫਰਨੀਚਰ ਦਾ ਕੰਮ ਕਰਨ ਤੇ ਅਸੀਂ ਕੰਮ ਕਰਕੇ ਪੈਸੇ ਕਮਾ ਸਕਦੇ ਆ ਤੇ ਨਾਲ ਸਾਡਾ ਵਧੀਆ ਟਾਈਮ ਪਾਸ ਹੋ ਸਕਦਾ ਨਹੀਂ ਤੇ ਆਪਾਂ ਵੇਖਨੇ ਆ ਜੇਲ੍ਹ ਦੇ ਵਿੱਚ ਜਿਹੜੇ ਕੈਦੀ ਉਹਨਾਂ ਨੂੰ ਕੋਈ ਕੰਮ ਨਹੀਂ ਹੁੰਦਾ ਨਾ ਤੇ ਉਹਨਾਂ ਨੂੰ ਦਿਨੇ ਨੀਂਦ ਆਉਂਦੀ ਆ ਨਾ ਰਾਤ ਨੂੰ ਚੈਨ ਆਉਂਦਾ ਸਾਰੀ ਸਾਰੀ ਰਾਤ ਉਹ ਫਿਰ ਛੱਤਾਂ ਨੂੰ ਵੇਖਦੇ ਰਹਿੰਦੇ ਆ ਤੇ ਫਿਰ ਪੁੱਠੇ ਪਾਸੇ ਹੀ ਧਿਆਨ ਜਾਂਦਾ ਉਹਨਾਂ ਲੋਕਾਂ ਦਾ ਜੇ ਕੰਮ ਕਰਨ ਸਾਰਾ ਦਿਨ ਕੰਮ ਕਰਨ ਤੇ ਰਾਤ ਨੂੰ ਸੁਖਦੀ ਨੀਂਦ ਸੋਣ ਅਸਲ 'ਚ ਸਰਕਾਰ ਦਾ ਕੰਮ ਇਹ ਹੁੰਦਾ ਕਿ ਜਿਹੜੇ ਕੈਦੀ ਨੇ ਉਹ ਇਹਨਾਂ ਜੇਲਾ ਨਹੀਂ ਮੈਂ ਕਹੂੰਗਾ ਸੁਧਾਰ ਘਰ ਸੁਧਾਰ ਘਰਾਂ ਦੇ ਵਿੱਚ ਆ ਕੇ ਸੁਧਰ ਕੇ ਵਾਪਸ ਆ ਦੇ ਪਰਿਵਾਰਾਂ ਦੇ ਵਿੱਚ ਜਾ ਕੇ ਕਮਾਈ ਕਰਨ ਆਪਣੇ ਬੱਚਿਆਂ ਨੂੰ ਪੜਾਉਣਾ ਆਪਣੇ ਬੱਚਿਆਂ ਨੂੰ ਨੌਕਰੀਆਂ ਤੇ ਲਵਾਉਣਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਮੇਨ ਸੋਚ ਹੀ ਆ ਕਿ ਬੱਚਿਆਂ ਨੂੰ ਪੜਾ ਲਖਾ ਕੇ ਉਹਨਾਂ ਨੂੰ ਨੌਕਰੀਆਂ ਦਿੱਤੀਆਂ ਜਾਣ ਤੇ ਜਿਹੜਾ ਇਹ ਉਪਰਾਲਾ ਹੋਇਆ ਵਾ ਇਹ ਪ੍ਰਾਲਾ ਵੀ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਦੀ ਅਗਵਾਈ ਦੇ ਵਿੱਚ ਹੋਇਆ ਕਿ ਜਿਹੜੇ ਆ ਨਵੇਂ ਦੋ ਪੈਟਰੋਲ ਪੰਪ ਹੋਰ ਨਾਲੇ ਤੇ ਸ਼ਹਿਰ ਵਾਲਿਆਂ ਨੂੰ ਵਧੀਆ ਤੇਲ ਸ਼ੁੱਧ ਤੇਲ ਕਿਉਂਕਿ ਸਰਕਾਰੀ ਪੈਟਰੋਲ ਪੰਪ ਆ ਇਥੋਂ ਅਸੀਂ ਉਦਾਹਰਤ ਨਹੀਂ ਦਿੰਦੇ ਕਿਸੇ ਦੁਕਾਨਦਾਰ ਨੂੰ ਜਾਂ ਕਿਸੇ ਕੰਪਨੀ ਨੂੰ ਪਰ ਇਥੋਂ ਤੇਲ ਜਿਹੜਾ ਡੀਜ਼ਲ ਪੈਟਰੋਲ ਉਹ ਵੱਧ ਮਾਤਰਾ 'ਚ ਵਿਕਣਾ ਕਿਉਂਕਿ ਇਹ ਸਰਕਾਰੀ ਪੈਟਰੋਲ ਪੰਪ ਆ ਲੋਕਾਂ ਨੂੰ ਵੀ ਪਤਾ ਆ ਕਿ ਇੱਥੇ ਕੋਈ ਮਿਲਾਵਟ ਨਹੀਂ ਕੋਈ ਇੱਥੇ ਮਿੰਟੀ ਘੱਟ ਨਹੀਂ ਮਿਲਣੀ ਇੱਥੇ ਪੂਰਾ ਪੂਰਾ ਤੇਲ ਮਿਲਣਾ ਤੇ ਲੋਕ ਇਹਨਾਂ ਪੈਟਰੋਲ ਪੰਪਾਂ ਦੀ ਜਿਹੜੀ ਮੇਨ ਸਹੂਲਤ ਆ ਉਹਨੂੰ ਮਾਣ ਕੇ ਕੁਝ ਵੀ ਹੁੰਦੇ ਆ ਤੇ ਸਰਕਾਰ ਨੂੰ ਵੀ ਇੱਕ ਪੈਟਰੋਲ ਪੰਪ ਤੋਂ ਘੱਟ ਤੋਂ ਘੱਟ 5 ਲੱਖ ਰੁਪਏ ਇਨਕਮ ਸੋਰਸ ਹੁੰਦੀ ਉਹ ਪੈਸੇ ਕੈਦੀਆਂ ਦੇ ਭਲੇ ਲਈ ਜੇਲਾਂ ਦੀ ਇਮਾਰਤਾਂ ਦੀ ਦੇਖਭਾਲ ਕਰ ਲਈ ਤੇ ਹੋਰ ਕੰਮਾਂ ਲਈ ਉਹ ਪੈਸੇ ਵਰਤਨੇ ਜਿਲ੍ਹੇ ਵਿੱਚ ਕਿੰਨੇ ਕਿ ਖੋਲੇ ਜਾਣਗੇ ਆਲ ਓਵਰ ਪੰਜਾਬ ਚ ਅੱਗੇ 6 ਅੱਗੇ 2 ਇਹ ਖੁੱਲ ਗਿਆ ਸਭ ਜੇਲ ਫਾਜ਼ਿਲਕਾ ਤੇ ਨਾਭਾ ਜੇਲ 8 ਹੋ ਗਿਆ ਆਉਣ ਵਾਲੇ ਸਮੇਂ ਚ ਆਪਣੀਆਂ 26 ਦੇ ਕਰੀਬ ਜੇਲਾਂ ਨੇ ਸਾਰੀਆਂ ਜੇਲਾਂ ਚ ਪੈਟਰੋਲ ਪੰਪ ਖੋਲੇ ਜਾਣਗੇ ਤਾਂ ਜੋ ਜਿਹੜੇ ਇਲਾਕੇ ਦੇ ਲੋਕ ਆ ਉਹਨਾਂ ਨੂੰ ਚੰਗੀ ਕੁਆਲਿਟੀ ਦਾ ਵਧੀਆ ਕੁਆਲਿਟੀ ਦਾ ਤੇ ਪੂਰੀ ਮਿੰਤੀ ਦਾ ਤੇਲ ਮਿਲੇ ਤੇ ਨਾਲ ਜਿਹੜੇ ਸਾਡੇ ਚੰਗੇ ਯਾਤਰੀ ਨਾਲ ਕੈਦੀ ਉਹਨਾਂ ਨੂੰ ਕੰਮਕਾਰ ਮਿਲੇ ਉਹ ਲੋਕਾਂ ਦੇ ਵਿੱਚ ਆਪ ਵਿਚਰ ਸਕਣ ਤੇ ਸੁਧਰ ਕੇ ਆਪਦੇ ਪਰਿਵਾਰਾਂ ਦੇ ਵਿੱਚ ਮੁਕਤ ਧਾਰਾ ਦੇ ਵਿੱਚ ਆ ਕੇ ਸਰਕਾਰ ਦੀ ਆਪਦੇ ਪਰਿਵਾਰਾਂ ਦੇ ਵਿੱਚ ਰਹਿਣ ਜਿਲ੍ਹੇ ਵਿੱਚ ਜਿਹੜੇ ਗੈਂਗਸਟਰ ਨੇ ਲਗਾਤਾਰ ਧਮਕੀਆਂ ਦੇ ਰਹੀ ਨੇ ਇਹਦੇ ਲਈ ਤੁਸੀਂ ਕੀ ਉਪਰਾਲਾ ਕਰ ਰਹੇ ਹੋ ਵੇਖੋ ਸਾਡੇ ਜਿਹੜੀ ਬਠਿੰਡਾ ਜੇਲ੍ਹ ਆ ਕਪੂਰਥਲਾ ਤੇ ਅੰਮ੍ਰਿਤਸਰ ਜੇਲ੍ਹ ਇਹਨਾਂ 'ਚ ਵਧੀਆ ਕੁਆਲਿਟੀ ਦੇ ਜ਼ੈਮਰ ਲੱਗੇ ਆ ਜਿਹੜੇ ਗੈਂਗਸਟਰ ਖਤਰਨਾਕ ਨੇ ਉਹਨਾਂ ਨੂੰ ਇਹਨਾਂ ਜ਼ਿਲ੍ਹਿਆਂ 'ਚ ਸ਼ਿਫਟ ਕੀਤਾ ਜਾ ਰਿਹਾ ਆ ਆਉਣ ਵਾਲੇ ਸਮੇਂ 'ਚ ਅਸੀਂ ਸਾਰੀਆਂ ਜੇਲ੍ਹਾਂ 'ਚ ਜ਼ੈਮਰ ਲਾਵਾਂਗੇ ਥੋੜੀ ਜੀ ਪਰੇਸ਼ਾਨੀ ਆਉਂਦੀ ਆ ਕਈ ਜੇਲ੍ਹਾਂ ਦੇ ਲਾਗੇ ਲੋਕਾਂ ਨੇ ਰਾਇਸ਼ ਕੀਤੀ ਆ ਉਹ ਜਦੋਂ ਉੱਥੇ ਜ਼ੈਮ ਉਹ ਲੋਕ ਫਿਰ ਧਰਨੇ ਲਾਉਂਦੇ ਆ ਉਜ਼ੈਮਰ ਦੀ ਰੇਂਜ ਘਟਾਉਣ ਨੂੰ ਕਹਿੰਦੇ ਆ ਉਦੋਂ ਫਿਰ ਉਹ ਫੋਨ ਚੱਲਦੇ ਆ ਗਾਂਹੀਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਮਨਜ਼ੂਰੀ ਲੈ ਕੇ ਮੁੱਖ ਮੰਤਰੀ ਸਾਹਿਬ ਤੋਂ ਰੂਲ ਬਣਾਵਾਂਗੇ ਕਿ ਜਿਹੜੀਆਂ ਜੇਲਾ ਖੁੱਲੇ ਜਗ੍ਹਾ ਤੇ ਬੰਦੀਆਂ ਘੱਟ ਤੋਂ ਘੱਟ 1 ਕਿਲੋਮੀਟਰ ਏਰੀਏ ਦੇ ਵਿੱਚ ਰੈਚ ਨਾ ਹੋ ਸਕੇ ਘਰ ਨਾ ਬਣ ਤਾਂ ਜੋ ਜੇਮਰ ਲਾ ਕੇ ਕਿਸੇ ਵੀ ਤਰ੍ਹਾਂ ਦੀ ਜਿਹੜੀ ਫੋਨ ਕਾਲ ਬਾਹਰ ਜਾਂਦੀ ਉਹ ਨਾ ਜਾਵੇ ਤੇ ਲੋਕਾਂ ਨੂੰ ਜਿਹੜਾ ਸਹਿਮ ਦਾ ਮਾਹੌਲ ਹੈ ਉਹ ਤੋਂ ਨਜਾਤ ਮਿਲ ਸਕੇ ਜਿਨ੍ਹਾਂ ਦੀ ਕੰਗੀਆਂ ਬੋਤ ਨਹੀਂ ਜਿਸ ਤਰ੍ਹਾਂ ਮੈਕਸਿਮਮ ਸਕਿਉਰਿਟੀ ਜੇਲ ਬੰਦਾਂ ਆਹਨ ਕੋਈ ਖਤਰਨਾਕ ਕੈਦੀ ਉਥੇ ਬੰਸੀ ਕਦੋਂ ਤੱਕ ਇਹ ਜੇਲ ਚੱਲੇਗੀ ਹੋਰ ਨਵੀਂ ਜਿਲ੍ਹਾ ਕਦੋਂ ਪੰਜਾਬ ਨੂੰ ਮਿਲਣੀ ਇਹ ਜੇਲ ਜਿਹੜੀ ਆ ਉਹ ਛੇਤੀ ਬਣ ਕੇ ਤਿਆਰ ਹੋਊਗੀ ਜਿਹੜੀ ਨਾਪੇ ਵਾਲੀ ਜੇਲ ਇਹ ਰਿਪੇਅਰ ਹੁੰਦੀ ਪਈ ਆ ਇਹ ਛੇਤੀ ਬਣ ਕੇ ਤਿਆਰ ਹੋਊਗੀ ਬਾਕੀ ਵੀ ਆਉਣ ਵਾਲੇ ਸਮੇਂ 'ਚ ਜਿਹੜੀ ਜਗਰਾਉਂ ਦੇ ਲਾਗੇ ਲੁਧਿਆਣੇ ਜ਼ਿਲ੍ਹੇ 'ਚ ਹਾਈ ਪ੍ਰੋਫਾਈਲ ਸਿਕਿਉਰਿਟੀ ਜੇਲ ਬਣਦੀ ਪਈ ਆ ਉੱਚ ਵੀ 300 ਜਿਹੜਾ ਖਤਰਨਾਕ ਕੈਦੀ ਜਾਂ ਗੈਂਗਸਟਰ ਨੇ ਉਹਨਾਂ ਨੂੰ ਰੱਖਣ ਲਈ ਉਹ ਬਣਦੀ ਪਈ ਉਹ ਵੀ ਜਲਦ ਬਣ ਕੇ ਤਿਆਰ ਹੋਊਗੀ ਆਉਣ ਵਾਲੇ ਸਮੇਂ 'ਚ ਜੇ ਹੋਰ ਵੀ ਜ਼ਰੂਰਤ ਹੋਊਗੀ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਤੋਂ ਮਨਜ਼ੂਰੀ ਲੈ ਕੇ ਜਲਦੀ ਹੋਰ ਵੀ ਜੇ ਕੋਈ ਜੇਲ ਬਣਾਉਣੀ ਪਈ ਉਹ ਵੀ ਬਣਾਵਾਂਗੇ ਨਫਰੀ ਦੀ ਬੜੀ ਕਮੀ ਆ ਸਰ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਨਫਰੀ ਨਫਰੀ ਅਸੀਂ ਪੂਰੀ ਕਰ ਰਹੇ ਆ ਜਿਵੇਂ ਪਿਛਲੇ ਹਫਤੇ ਹੀ ਅਸੀਂ ਕਪੂਰਥਲਾ ਜਿਹੜਾ ਸਾਡਾ ਟ੍ਰੇਨਿੰਗ ਸਕੂਲ ਆ 179 ਦੇ ਕਰੀਬ ਅਸੀਂ ਉੱਥੇ ਮਲਾਜ਼ਮ ਭਰਤੀ ਕੀਤੇ ਆ ਤੇ ਉਹ ਉਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਅੱਜ ਪਟਿਆਲਾ ਟ੍ਰੇਨਿੰਗ ਸਕੂਲ ਦੇ ਵਿੱਚ ਅੱਜ ਵੀ ਭਰਤੀ ਕੀਤੇ ਮਲਾਜ਼ਮਾਂ ਨੂੰ 136 ਦੇ ਕਰੀਬ ਮਲਾਜ਼ਮ ਭਰਤੀ ਕੀਤੇ ਗਏ ਉਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਆ ਡੀਜੀ ਸਾਹਿਬ ਨੂੰ ਮੈਂ ਰਿਕਵੈਸਟ ਕੀਤੀ ਆ ਕਿ ਜਿੰਨੇ ਆਪਣੇ ਨਫਰੀ ਘਟਿਆ ਮਲਾਜ਼ਮ ਘਟ ਨੇ ਤੁਸੀਂ ਪ੍ਰੋਪੋਜ਼ਲ ਬਣਾ ਕੇ ਭੇਜੋ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ ਆਪਾਂ ਮਨਜ਼ੂਰੀ ਲੈ ਕੇ ਸਾਰੀ ਨਫਰੀ ਪੂਰੀ ਕਰੀਏ ਤਾਂ ਜੋ ਜ਼ਿਲ੍ਹਾ ਦੇ ਵਿੱਚ ਕੋਈ ਜੇ ਅਣਸਖਾਵੀ ਘਟਨਾ ਹੁੰਦੀ ਆ ਉਹ ਨਾ ਹੋਵੇ ਕੈਦੀਆਂ ਦੀ ਜਿਹੜੀ ਜ਼ਿੰਦਗੀ ਆ ਉਹ ਵੀ ਆਪਣੇ ਹੱਥ ਦੇ ਵਿੱਚ ਆ ਆਪਾਂ ਉਹਨਾਂ ਦੀ ਸੁਰੱਖਿਆ ਜਿਹੜੀ ਆ ਕਰਨੀ ਆ ਕਿਉਂਕਿ ਕੋਈ ਕਿਤੇ ਇਹ ਨਹੀਂ ਵੀ ਮਾਂ ਦੇ ਢੇਡ ਚੋਂ ਕੋਈ ਗੈਂਗਸਟਰ ਜਾਂ ਸਮੱਗਲਰ ਪੈਦਾ ਹੁੰਦਾ ਸਮੇਂ ਸਮੇਂ ਦੀਆਂ ਪ੍ਰਾਣੀਆਂ ਜਿਹੜੀਆਂ ਰਵਾਇਤੀ ਪਾਰਟੀਆਂ ਉਹਨਾਂ ਸਰਕਾਰਾਂ ਨੇ ਮੁੰਡਿਆਂ ਨੂੰ ਨੌਜਵਾਨਾਂ ਨੂੰ ਪੁੱਠੇ ਰਸਤੇ ਤੇ ਪਾਤਾ ਤੇ ਉਹਨਾਂ ਨੂੰ ਮੁੜਕੇ ਗੈਂਗਸਟਰ ਬਣਾਤਾ ਅਸੀਂ ਚਾਹੁੰਦੇ ਹਾਂ ਕਿ ਉਹ ਗੈਂਗਸਟਰ ਵੀ ਸੁਧਰ ਕੇ ਆਪਦੇ ਘਰਾਂ 'ਚ ਜਾਣ ਸਮੱਗਲਰ ਵੀ ਸੁਧਰ ਕੇ ਆਪਦੇ ਘਰਾਂ ਜਾਣ ਤੇ ਆਪਦੇ ਪਰਿਵਾਰਾਂ ਨੂੰ ਪਾਲਣ ਆਪਦੇ ਬੱਚਿਆਂ ਨੂੰ ਪਾਲਣ ਤੇ ਆਪਦੇ ਬੱਚਿਆਂ ਨੂੰ ਪੜਾਹ ਲਿਖਾ ਕੇ ਚੰਗੀਆਂ ਨੌਕਰੀਆਂ ਤੇ ਲਵਾਉਣਾ ਨਸ਼ਾ ਜਿਹੜਾ ਜ਼ਿਲ੍ਹਾ ਚੋਂ ਮਿਲਣਾ ਬੰਦ ਨਹੀਂ ਹੋ ਰਿਹਾ ਗੈਰ ਕਾਨੂੰਨੀ ਸਮਾਜ ਮੋਬਾਈਲ ਚਾਰਜਰ ਇਹਦੇ ਪਿੱਛੇ ਕੀ ਕਰਦਾ ਹੈ ਵੇਖੋ ਕਈ ਸਾਡੀ ਗੱਲ ਹੋ ਗਈ ਹੈ ਕਈ ਜੇਲ੍ਹਾਂ ਆ ਉਹ ਜਿਹੜੀਆਂ ਬੈਰਕਾਂ ਬਣੀਆਂ ਬਿਲਕੁਲ ਸੜਕਾਂ ਦੇ ਨਾਲ ਜਿਹੜੀ ਸਾਡੀ ਦੀਵਾਰ ਆ ਉਹਦੇ ਨਾਲ ਬੈਰਕਾਂ ਬਣੀਆਂ ਬਾਹਰੋਂ ਫੇਕੇ ਵੀ ਹੁੰਦੇ ਆ ਜਦੋਂ ਫੇਕਾਂ ਦਾ ਉਹ ਸਿੱਧਾ ਬੈਰਕ ਦੇ ਵਿੜੇ ਦੇ ਵਿੱਚ ਡਿੱਗਦਾ ਹੁਣ ਅਸੀਂ ਜਿਹੜੀਆਂ ਗਾਂ ਜੇਲਾਂ ਬਣਾਵਾਂਗੇ ਉਹ ਅਸੀਂ ਦੀਵਾਰ ਦੇ ਨਾਲ ਘਟੋ ਘੱਟ 2-3 ਏਕੜ ਖਾਲੀ ਜਗ੍ਹਾ ਛੱਟ ਕੇ ਵਿਚਕਾਰ ਬਣਾਵਾਂਗੇ ਅੱਗੇ ਪਿਛੇ ਪੁਰਾਣੇ ਸਰਕਾਰਾਂ ਦੇ ਵੇਲੇ ਜਿਹੜੀਆਂ ਜੇਲਾਂ ਬਣੀਆਂ ਉਹ ਬੈਰਕਾਂ ਬਿਲਕੁਲ ਜਿਹੜੀ ਰੋਡ ਨਾਲ ਨਾਲ ਲੰਘਦੀ ਉਹਦੇ ਨਾਲ ਬਣੀਆਂ ਤੇ ਵਿਚਕਾਰੋਂ ਖਾਲੀ ਜਗ੍ਹਾ ਛੱਡੀ ਆ ਆਉਣ ਵਾਲੇ ਸਮੇਂ 'ਚ ਇਹਦੀ ਵੀ ਕੋਈ ਨਾ ਕੋਈ ਅਸੀਂ ਉੱਚੀ ਦੀਵਾਰ ਕਰਕੇ ਜਾਂ ਉੱਥੇ ਕੈਮਰੇ ਵੀ ਲਗਾਏ ਗਏ ਆ ਕੈਮਰੇ ਲਗਾਉਣ ਨਾਲ ਫੈਂਕੇ ਜਿਹੜੇ ਉਹ ਬਹੁਤ ਘੱਟ ਹੁੰਦੇ ਪਏ ਆ ਬਾਕੀ ਜੇ ਕੋਈ ਦੋਚੀ ਕਰਮਚਾਰੀ 100 ਚੋਂ 1-2 ਜਿਹੜੇ ਅਫਸਰ ਮੁਲਾਜ਼ਮ ਹੁੰਦੇ ਆ ਉਹ ਉਹ ਵੀ ਕਈ ਵਾਰ ਗਲਤ ਕੰਮ ਕਰਦੇ ਆ ਜੇ ਕੋਈ ਦੋਚੀ ਪਾਇਆ ਜਾਂਦਾ ਉੱਤੇ ਸਖਤ ਕਾਰਵਾਈ ਹੁੰਦੀ ਆ ਪੂਰੀ ਮਸਤੈਦੀ ਨਾਲ ਸਾਡੇ ਅਫਸਰ ਸਾਹਿਬਾਨ ਕੰਮ ਕਰ ਰਹੇ ਆ ਜੇ ਕੋਈ ਗਲਤ ਕਰਦਾ ਉੱਤੇ ਬੰਦੀ ਕਾਰਵਾਈ ਕੀਤੀ ਜਾ ਰਹੀ ਹੈ ਨਾ ਬੱਸ ਪਟਿਆਲਾ ਰੂਟ ਬਹੁਤ ਪ੍ਰਭਾਵਿਤ ਹੋਇਆ ਹੋਇਆ ਵੈ ਇੱਥੇ ਸਟੂਡੈਂਟਸ ਦੀ ਡਿਮਾਂਡ ਹੈ ਕਿ ਸਵੇਰੇ ਸ਼ਾਮ ਬਸਾਂ ਦੀ ਬੜੀ ਘਾਟ ਹੈ ਐਮਐਲਏ ਸਾਹਿਬ ਨੇ ਵੀ ਕਾਫੀ ਕੋਸ਼ਿਸ਼ ਕੀਤੀ ਕਦੋਂ ਤੱਕ ਇਹ ਸਰਵਿਸ ਪੂਰੀ ਹੋਏਗੀ ਐਮਐਲਏ ਸਾਹਿਬ ਜਿਹੜਾ ਵੀ ਰੂਟ ਕਹਿਣਗੇ ਉਹ ਸਰਵੇ ਕਰਾ ਕੇ ਜਲਦੀ ਚਲਾਵਾਂਗੇ ਸਰ ਜਿੱਥੇ ਆਪਾਂ ਬੈਠੇ ਐ ਮੈਕਸਿਮਮ ਸਕਿਉਰਿਟੀ ਜੇਲ੍ਹ ਆ ਜਿੱਥੇ ਜੇਲ੍ਹ ਬ੍ਰੇਕ ਹੋਇਆ ਸੀ ਤੇ ਹੁਣ ਇਸ ਵਿੱਚ ਜਿਹੜੇ ਹੈਗੇ ਜੇਲ੍ਹ ਤੁਸੀਂ ਬਣਾ ਰਹੇ ਹੋ ਇਹ ਚ ਕੀ ਮੋਡੀਫਾਈ ਕਰ ਇਸ ਤੇ ਮੋਡੀਫਾਈ ਇਹੋ ਹੀ ਮੇਨ ਤੇ ਇਹੋ ਆ ਕਿ ਦੁਵਾਰਾਂ ਉੱਚੀਆਂ ਕੀਤੀਆਂ ਜਾਣ ਜਿਹੜੀਆਂ ਬੈਰਕਾਂਵਾਂ ਉਹ ਦੁਵਾਰ ਤੋਂ ਥੋੜੀ ਦੂਰ ਹੋਣ ਤਾਂ ਜੋ ਜਿਹੜੇ ਕੈਦੀ ਕੁਦੀ ਫੋਨ ਬਾਹਰੋਂ ਆਉਂਦੇ ਆ پھੇਕੇ ਹੁੰਦੇ ਆ ਉਹ ਨਾ ਫੜ ਸਕਣ ਜਦੋਂ ਫੋਨ ਨਾਲ ਅੰਦਰ ਚੱਲੂਗਾ ਜ਼ੈਮਰ ਲੱਗੇ ਹੋਣਗੇ ਤੇ ਆਪੇ ਕੋਈ ਇਥੋਂ ਨਾ ਕੋਈ ਜੇਲ ਬ੍ਰੇਕ ਹੋਊਗੀ ਨਾ ਕੋਈ ਵਾਰਦਾਤ ਹੋਊਗੀ ਉਹ ਸਾਰੇ ਕੋਈ ਨੂੰ ਧਿਆਨ ਚ ਰੱਖ ਕੇ ਜੇਲ ਦੀ ਰਿਪੇਅਰ ਕਰ ਰਹੇ ਨੇ ਪਲਾਨ ਕੀ ਆ ਕਿੰਨੀ ਲਾਗਤ ਇਸ ਟ੍ਰੋਪ ਪੰਪ ਤੇ ਆਈ ਹੈ ਤੇ ਕਿੰਨੀ ਆਮਦਨੀ ਜਿਹੜੀ ਵਿਭਾਗ ਨੂੰ ਹੋਏਗੀ ਸਭ ਤੋਂ ਪਹਿਲੇ ਤਾਂ ਮੈਂ आप सबको बहुत बहुत धन्यवाद देता हूँ ये पंजाब प्रेजेंट डेवलपमेंट बोर्ड के साथ इंडियन ऑयल का आठवां पेट्रोल पंप है जिसका उद्घाटन हो रहा है सितंबर 2022 में पहला पेट्रोल पंप लोगों ने हम लोगों ने रोपड़ में स्टार्ट किया था और बहुत खुशी की बात यह है कि ये सरकार के द्वारा संचालित पंप है एक नॉर्मल पेट्रोल पंप जो प्रॉफिट ओरिएंटेड होता है उसका इससे कोई लेना देना नहीं है जो भी आमदनी हो रहा है वो प्रिजन इनमेट्स के वेलफेयर के लिए सोसाइटी के वेलफेयर के लिए जा रहा है इसको लोगों ने बहुत अच्छे से अडॉप्ट किया है और मैं ये ये जो पिछले छः सात पंप हम लोगों ने कमीशन किए जिसकी बिक्री चल रही है जहाँ से बेच रहे हैं पेट्रोल पेट्रोल हम वहाँ पे ये देखा गया है कि नॉर्मल पेट्रोल पंप अगर 100 किलो लीटर एक लाख लीटर महीना बेचता है तो उसी के साथ में लगा हुआ जेल का पेट्रोल पंप कम से कम डेढ़ लाख लीटर महीना बेचता है ये इसका रेपुटेशन है ये इसकी उपलब्धि है सबसे पहली बात दूसरी बात हम लोगों ने एक पेट्रोल पंप पे कम से कम एक से डेढ़ करोड़ रुपया के आसपास लगाने में और बनाने में खर्च किया है और इससे जो आमदनी होती है महीने की एवरेज किसी पेट्रोल पंप में ज़्यादा जैसे हमारा जो पटियाला जेल का पेट्रोल पंप साइट है उसका सबसे ज़्यादा सेल है और वहाँ सबसे ज़्यादा आमदनी है तो एवरेज अगर लेंगे तो साढ़े चार से पाँच लाख रुपया महीना एक पेट्रोल पंप से आमदनी होगी और ये आठवां पंप है उस हिसाब से समझिए पैंतीस से चालीस लाख रुपया महीना का सरकार के लिए ये इनकम का सोर्स बनेगा और ऐसा तीन पेट्रोल पंप हमारा और है जिसपे काम चल रहा है और हम उम्मीद करते हैं कि अगले छः महीने में उसको भी हम शुरू कर पाएंगे ਯਾਰ ਆ ਵੀ ਸਮਝ ਨਹੀਂ ਆ ਰਹਾ ਹੈ ਅੱਜ ਲਈ ਹੋਣਾ ਆਹ